ਹੁਣ ਤੁਸੀਂ ਪੱਖੀ ਹੋ ਝੱਲੀ ਜਾਂਦੇ ਆ।
ਹਾਂਜੀ, ਇੱਕ ਗਾਣਾ ਨਹੀਂ ਹੁੰਦਾ ਵੀ ਕੱਲਕੱਤਿਓਂ ਪੱਖੀ ਮੰਗਾ ਦੇ, ਝੱਲੂੰਗੀ ਸਾਰੀ ਰਾਤ।
ਹਾਂ, ਉਹ ਤਾਂ ਫਿਰ ਮੇਰਾ ਬਣਦਾ।
ਆ ਬਣਦਾ ਤਾਂ ਤੁਹਾਡਾ, ਹੁਣ ਜੇ ਤੁਹਾਡਾ ਨਹੀਂ ਬਣਦਾ ਫਿਰ ਸਾਨੂੰ ਸੰਗ ਆ ਜਾਂਦੀ, ਚਲੋ ਅਸੀਂ ਕਰ ਦਿੰਦੇ ਹਾਂ। ਭਾਈ ਜ਼ਮਾਨਾ ਵੀ ਬਦਲ ਗਿਆ, ਕਿਉਂਕਿ ਜਿਸ ਜ਼ਮਾਨੇ ਦਾ ਉਹ ਗਾਣਾ ਸੀਗਾ ਉਸ ਵੇਲੇ ਬੀਬੀਆਂ ਇਸ ਭਾਵ ਰੱਖਦੀਆਂ ਸੀ।
ਹਾਂ ਹਾਂ
ਅੱਜ ਬੀਬੀਆਂ ਕਹਿੰਦੀਆਂ ਵੀ ਤੁਸੀਂ ਝੱਲ ਮਾਰੋ, ਅਸੀਂ ਕਾਹਤੇ ਮਾਰੀਏ।
ਹਾਂ, ਉਹ ਬਣਦਾ ਤਾਂ ਤੁਹਾਡਾ ਹੀ ਆ।
ਸਮੇਂ ਸਮੇਂ ਦਾ ਬਦਲਾਅ ਨਹੀਂ ਕੋਈ ਸਮਾਂ।
ਵੱਡਾ ਬਦਲਾ।
ਪੁਰਾਣਾ ਜ਼ਮਾਨਾ ਸੀ ਕਿ ਅਮ, ਜਿਹੜੀ ਔਰਤ ਸੀ ਉਹ ਮੈਨੂੰ ਲੱਗਦਾ ਇਸ ਗੱਲ 'ਚ ਹਦਕ ਮਹਿਸੂਸ ਕਰਦੀ ਸੀ ਕਿ ਜੇ ਉਹਦੇ ਘਰ ਵਾਲਾ ਉਹਨੂੰ ਪਾਣੀ ਪਿਲਾਵੇ ਜਾਂ ਰੋਟੀ ਪਾ ਕੇ ਦੇਵੇ। ਅੱਜ ਦੀ ਜਿਹੜੀ ਕੁੜੀ ਆ, ਨੌਜਵਾਨ ਕੁੜੀ, ਆਪਾਂ ਵੇਖਿਆ ਨਾ ਇੱਕ, ਹਾਂ, ਅਸੀਂ ਡਿਨਰ ਜਦੋਂ ਬੁਲਾ ਲੈਂਦੇ ਹਾਂ ਨਵੇਂ ਜੋੜੇ ਨੂੰ, ਅਸੀਂ ਫਿਰ ਬਦਲਾਅ ਦੇ ਦਰਸ਼ਨ ਕਰਦੇ ਹਾਂ ਕਿ ਕਿਵੇਂ।
ਹਾਂ, ਅੱਜ ਦੀ ਕੁੜੀ ਪ੍ਰਾਊਡ ਫੀਲ ਕਰਦੀ ਆ, ਹਨਾ? ਹਾਂ। ਲੈ ਭਾਈ, ਮੈਂ ਨਹੀਂ, ਮੈਂ ਮੈਂ ਤਾਂ ਪੁਰਾਣੇ ਜ਼ਮਾਨੇ ਦੀ ਹੋਈ ਹਾਂ, ਮੈਂ ਹੀ ਚੱਲ ਦਿੰਦੀ
ਨਹੀਂ ਨਹੀਂ, ਕੋਈ ਨਹੀਂ, ਮੈਂ ਬਣ ਜਾਣਾ ਨਵੇਂ ਜ਼ਮਾਨੇ ਦਾ।
ਤਾਂ ਨਹੀਂ। ਆਪਾਂ ਹੁਣ ਪਤਾ ਉਮਰ ਦੇ ਹਿਸਾਬ ਨਾਲ ਹੀ ਚੱਲੀਏ, ਹੁਣ ਤੁਸੀਂ ਜ਼ਿਆਦਾ ਮੁੰਡੇ ਖੁੰਡੇ ਨਾ ਬਣੋ, ਆਪਾਂ ਪੁਰਾਣੇ ਵਾਲੇ ਹੀ ਠੀਕ ਆ।
ਨਹੀਂ, ਪਰ ਇਹ ਗੱਲ ਜਿਹੜੀ ਆਪਾਂ ਆਪਣੇ Sanjha Ghar ਦੇ, ਚਲੋ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਬੁਲਾ ਦਈਏ ਜੀ ਸਾਡੇ ਨਾਲ ਜੁੜੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਬਸ ਉਹੀ ਗੱਲਾਂ ਬਾਤਾਂ ਤੁਹਾਡੇ ਨਾਲ ਸ਼ੇਅਰ ਕਰ ਲਈਦੀਆਂ ਨੇ ਜਿਹੜੀਆਂ ਆਪਸ ਵਿੱਚ ਬੈਠ ਕੇ ਕਰੀਦੀਆਂ ਨੇ
ਤੁਹਾਨੂੰ ਅ, ਪੱਖੀ ਝੱਲਣ ਤੋਂ ਮਜ਼ਾ ਬੜਾ ਆ ਰਿਹਾ।
ਜੀ।
ਮੈਨੂੰ ਯਾਦ ਆਉਂਦਾ ਸੀ ਜਦ ਅੱਗੇ ਪੱਖੀ ਝੱਲਦੇ ਝੱਲਦੇ ਥੱਕ ਜਾਈਦਾ ਸੀ ਜਾਂ ਨੀਂਦ ਆ ਜਾਂਦੀ ਸੀ, ਵਿੱਚੇ ਐਂ ਡਿੱਗ ਜਾਂਦੀ ਸੀ, ਹੱਥ ਚੋਂ ਛੁੱਟ ਜਾਣੀ, ਪਰ ਐਂ ਟਕਾ ਟਕਾ ਕੇ ਸੱਚੀਓ ਇਕਾਗਰ ਚਿੱਤ ਹੋ ਕੇ।
ਹਾਂ, ਅੱਛਾ, ਪੱਖੀ ਬਾਰੇ ਵੀ ਦੱਸ ਦਈਏ। ਇਹ ਪੱਖੀ ਸਾਡੀ ਭੈਣ ਹੈ ਪਵਿੰਦਰ ਪਰਮਿੰਦਰ ਕੌਰ।
ਹਾਂ, ਪਰਵਿੰਦਰ ਤਪਾ ਮੰਡੀ ਤੋਂ
ਅਸੀਂ ਇਹ ਹੈਰਾਨ ਹਾਂ ਜੀ ਕਿ Sanjha Ghar ਦੇ ਮੇਲੇ ਨੂੰ ਕਿਸ ਲੈਵਲ ਦਾ ਹੰਗਾਰਾ ਮਿਲਿਆ ਇਸ ਵਾਰ ਵਿਸਾਖੀ ਮੇਲੇ ਨੂੰ, ਕਿ ਪੂਰੇ ਪੰਜਾਬ ਤੋਂ ਵੈਂਡਰ, ਪੂਰੇ ਪੰਜਾਬ ਤੋਂ ਲੋਕ ਆਏ, ਕਿ ਬੱਚੀ ਨੇ ਇੱਕ ਪਰਫਾਰਮੈਂਸ ਦੇਣੀ ਹੈ,
ਆਏ, ਦੇਖਣ ਵੀ ਆਏ ਆ ਤੇ ਸਟਾਲਸ ਵੀ ਲਾਉਣ ਆਏ ਨੇ। ਹਾਂ
ਪਰਫਾਰਮੈਂਸ ਵੀ ਕਰਨਾ ਹੈ, ਸਟਾਲਸ ਵੀ ਲਾਉਣ। ਇਹ ਸਾਡੀ ਭੈਣ ਤਪਾ ਮੰਡੀ ਤੋਂ, ਜੇ ਕਿਸੇ ਨੂੰ ਵਿਆਹ ਦੇ ਸੰਬੰਧ 'ਚ ਜਾਂ ਇੱਦਾਂ ਦੇ ਸਵਾਲ ਸੰਬੰਧ 'ਚ ਕੋਈ ਸਮਾਨ ਚਾਹੀਦਾ, ਬੜਾ ਖੂਬਸੂਰਤ ਸਮਾਨ ਸੀ, ਸਾਡੇ ਨਾਲ ਸੰਪਰਕ ਕਰ ਸਕਦੇ ਸੀ, ਉਹਨਾਂ ਦਾ ਨੰਬਰ ਦੇ ਦਾਂਗੇ, ਤੁਹਾਡੇ ਤੱਕ ਪਹੁੰਚਾ ਦਾਂਗੇ।
ਹਾਂ, ਉਹਨਾਂ ਕੋਲ ਜਾਗੋ ਵਾਲੇ ਘੱਗਰੇ ਸੀ, ਅਹ ਪੱਖੀਆਂ ਸੀ, ਇੱਕ ਬੋਹੀਏ, ਹਨਾ, ਬਹੁਤ ਸੋਹਣੀਆਂ ਚੀਜ਼ਾਂ।
ਇੰਨੀ ਅਸੀਂ ਹਾਂ, ਪਰ ਇਹ ਦੇਖੋ ਇੱਕ ਸੁੰਦਰਤਾ ਜੀ, ਇਹ ਉਹਨਾਂ ਨੇ ਆਪਣੇ ਹੱਥ ਨਾਲ ਬਣਾਈ ਹੋਈ ਹੈ। ਅਤੇ ਇਸ ਤਰ੍ਹਾਂ ਇੱਕ ਸਾਂਝਾਂ ਵੀ ਪੈਂਦੀਆਂ ਸਾਡੀਆਂ, ਹੈ ਨਾ। ਸਾਨੂੰ ਇੰਝ ਲੱਗਦਾ ਹੈ ਕਿ ਹੁਣ ਭੁੱਚੋ ਮੰਡੀ 'ਚ ਵੀ ਸਾਡਾ ਇੱਕ ਘਰ ਹੈ। ਹਾਂ, Sanjha Ghar ਦੀਆਂ ਸਾਂਝਾਂ ਦੀ ਕਰਾਮਾਤ।
ਹਾਂਜੀ ਹਾਂ, ਦੂਜੀ ਗੱਲ ਇਹ ਵੀ ਆ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਅਹ ਕੰਮ ਨਹੀਂ ਕਰਦੇ, ਸਗੋਂ ਜਿਹੜੇ ਹੈਗੇ ਆ ਲੋਕ ਜਿਹੜੇ ਹੱਥੀਂ ਮਿਹਨਤ ਕਰਦੇ ਆ।
ਬਿਲਕੁਲ, ਅੱਜ ਸਾਡਾ ਸਾਨੂੰ ਸਵਾਲ ਵੀ ਜਿਹੜਾ ਕੀਤਾ ਜਿਹਦਾ ਅਸੀਂ ਆਨਸਰ ਦੇਣ ਲੱਗੇ ਹਾਂ ਜੀ, ਉਹ ਸਾਡਾ ਛੋਟਾ ਵੀਰ ਗੁਰਜੰਟ ਨੇ ਇਹ ਗੱਲ ਕਹੀ ਕਿ ਭਾਜੀ ਇੱਥੇ ਕਿਸੇ ਨੂੰ ਵੀ ਪੁੱਛ ਲਓ, ਕੋਈ ਕੰਮ ਕਰਨਾ ਨਹੀਂ ਚਾਹੁੰਦਾ, ਪਰ ਜਦੋਂ ਉਹੀ ਬੰਦਾ ਬਾਹਰਲੇ ਮੁਲਕ ਚਲੇ ਜਾਂਦਾ, ਉਹ ਉੱਥੇ ਕਿੰਨਾ ਕੰਮ ਕਰਦਾ, ਕੋਈ ਵੀ ਕੰਮ ਕਰਦਾ।
ਹਾਂਜੀ, ਕੋਈ ਵੀ ਕੰਮ ਕਰਦਾ, ਫਿਰ ਕੋਈ ਵੀ ਕੰਮ ਹੋਵੇ ਉਹਨੂੰ।
ਉਹਦੇ ਦੋ ਤਿੰਨ ਕਾਰਨ ਨੇ ਜੀ, ਜੋ ਸਾਡਾ ਆਪਣਾ ਤਜਰਬਾ। ਪਹਿਲੀ ਗੱਲ ਤਾਂ ਇਹ, ਕਰਨਾ ਤਾਂ ਉੱਥੇ ਵੀ ਨਹੀਂ ਸ਼ਾਇਦ ਚਾਹੇ, ਪਰ ਉੱਥੇ ਉਹਨੂੰ ਕਰਨਾ ਪੈਂਦਾ।
ਹੂੰ।
ਪੰਜਾਬ ਦੇ ਲੋਕ ਪੰਜਾਬ 'ਚ ਰਹਿ ਕੇ ਸਖਤ ਮਿਹਨਤ ਨਹੀਂ ਕਰ ਪਾਉਂਦੇ, ਪਰ ਕੈਨੇਡਾ ਜਾ ਕੇ ਕਰਦੇ ਨੇ। ਇਹਦੇ ਦੋ ਤਿੰਨ ਕਾਰਨ ਨੇ। ਹੋ ਸਕਦਾ ਮੇਰਾ ਪੁਆਇੰਟ ਆਫ ਵਿਊ ਡਿਫਰੈਂਟ ਹੋਵੇ ਜੇ ਆਪਾਂ ਸਾਂਝੇ ਤੌਰ 'ਤੇ, ਇਵੇਂ ਕੁੜੀਆਂ ਵੀ ਦੀ ਵੀ ਗੱਲ ਇਹੀ ਹੈ।
ਹਾਂਜੀ। ਕੁੜੀਆਂ ਮੁੰਡੇ ਜੋ ਵੀ ਜਾਂਦੇ ਆ ਸਾਰੇ ਹੀ।
ਹਾਂਜੀ, ਅਤੇ ਉਹਦੇ 'ਚ ਇਹ ਹੈ ਕਿ ਪਹਿਲੀ ਗੱਲ ਤਾਂ ਇਹ ਆ ਵੀ ਸ਼ਾਇਦ ਕਰਨਾ ਕੋਈ ਨਹੀਂ ਚਾਹੁੰਦਾ, ਉੱਥੇ ਜਾ ਕੇ ਕਰਨਾ ਪੈ ਜਾਂਦਾ।
ਹਾਂ। ਇਹ ਮਜਬੂਰੀ ਹੋ ਜਾਂਦੀ ਹੈ ਉੱਥੇ ਦੀ, ਹਨਾ?
ਹਾਂ, ਮਜਬੂਰੀ ਬਹੁਤ ਕੰਮ ਕੁਦਰਤ। ਤੁਸੀਂ ਜ਼ਿੰਦਗੀ 'ਚ ਵੈਸੇ ਵੀ ਦੇਖਿਓ ਕਿ ਇੱਥੇ ਉਹ ਬੰਦਾ ਕਿਉਂ ਨਹੀਂ ਕਰਦਾ, ਉੱਥੇ ਕਿਉਂ ਕਰ ਲੈਂਦਾ।
ਹੂੰ।
ਇਹਦੇ 'ਚ ਇੱਕ ਮਾਈਂਡ ਦੀ ਬਾਊਂਡਰੀ ਵੀ ਆ,
ਬਹੁਤ ਵੱਡੀ ਆ ਬਾਉਂਡਰੀ ਆ।
ਮਾਈਂਡ ਦੀ ਬਾਊਂਡਰੀ ਆ, ਕਿਉਂਕਿ ਸੋਸ਼ਲ ਸਟਿਗਮਾ ਆ।
ਹੂੰ।
ਸਾਡੇ ਪੰਜਾਬ ਦੇ ਵਿੱਚ ਇੱਕ ਐਟੀਟਿਊਡ ਕਲਚਰ ਹੈ, ਹਰ ਬੰਦਾ ਆਪਣੇ ਆਪ ਨੂੰ ਦੂਜੇ ਨਾਲੋਂ ਵੱਡਾ ਦਿਖਾਉਣ ਦੇ ਵਿੱਚ ਇੰਟਰਸਟ ਫੀਲ ਕਰਦਾ, ਹਾਲਾਂਕਿ ਉਹਦੀ ਅਸਲੀਅਤ ਨਹੀਂ ਹੁੰਦੀ।
ਹਾਂਜੀ।
ਅਸੀਂ ਅਸਲੀਅਤਾਂ ਵੀ ਲੋਕਾਂ ਦੀਆਂ ਇੱਕ ਦੂਜੇ ਦੀਆਂ ਸਭ ਨੂੰ ਇਹ ਪਤਾ ਨੇ,
ਸਾਰਿਆਂ ਨੂੰ ਪਤਾ, ਮੈਂ ਕੱਲ੍ਹ ਹੀ ਕਿਸੇ ਨਾਲ ਗੱਲ ਕਰਦੀ ਸੀਗੀ ਬਈ ਅਮ, ਸਾਰੇ ਜਾਣੇ ਇੱਥੇ ਜੋ ਹੈ ਉਹ ਤੋਂ ਉਲਟੇ ਜਿਉਂਦੇ ਆ, ਹਨਾ?
ਉਲਟੇ ਜਾਂਦੇ ਨੇ।
ਤੇ ਐਨ ਇੰਨੀ ਉਹ ਝੂਠੀ ਜ਼ਿੰਦਗੀ ਜਿਉਂਦੇ ਨੇ।
ਪਰ ਉਹ ਜਿਉਣ ਦੀ ਕਿਤੇ ਨਾ ਕਿਤੇ ਮੈਂ ਕਹੂੰਗਾ ਵੀ ਪੰਜਾਬ ਅਲਾਓ ਵੀ ਕਰਦਾ ਇਸ ਵਿਗਾੜ ਨੂੰ, ਕਿਉਂਕਿ ਉਹਦੇ ਘਰ 'ਚ ਦਾਣਿਆਂ ਦਾ ਜਿਹੜਾ ਡਰਮ ਭਰਿਆ ਹੁੰਦਾ, ਘਰ ਹੁੰਦਾ, ਜੇ ਜੇ ਅਲਾਓ ਕਰਦਾ ਤਾਂ ਹੀ ਉਹ ਕਰ ਪਾਉਂਦੇ ਨੇ।
ਹਾਂ ਹਾਂ, ਕਰ ਦਿੱਤਾ ਹੈ। ਹਾਂ ਹਾਂ। ਤੇ ਬਾਕੀ ਦੂਜਾ ਭਾਈ ਅੱਜ ਜਿਵੇਂ ਗੁਰਜੰਟ ਚੌਲ ਲੈ ਆਇਆ ਸੀ, ਜੱਗ ਜੁਗ ਲੱਗੇ ਰਹਿੰਦੇ ਨੇ।
ਇਹਦਾ ਇੱਕ ਕਾਰਨ ਇਹ ਵੀ ਹੈ ਕਿ ਮਨ ਦੀ ਬਾਊਂਡਰੀ ਹੈ ਜੀ। ਮਨ ਦੀ ਬਾਊਂਡਰੀ ਕਈ ਵਾਰ ਫਿਰ ਇੱਦਾਂ ਟੁੱਟਦੀ ਆ ਮਜਬੂਰੀ 'ਚ ਆ ਕੇ। ਤੁਸੀਂ ਦੇਖਿਆ ਹੋਊ ਵੀ ਕਈ ਲੋਕ ਬਹੁਤ ਹੀ ਮਾੜੇ ਹਾਲਾਤਾਂ 'ਚ ਹੋਣ ਤੋਂ ਬਾਅਦ ਕਿੰਨੀ ਤਰੱਕੀ ਕੀਤੀ।
ਹਾਂਜੀ।
ਉਹ ਪਹਿਲਾਂ ਵੀ ਕਰ ਸਕਦੇ ਸੀ, ਨਹੀਂ, ਉਹਨਾਂ ਨੂੰ ਕਿਸੇ ਮਨ ਦੀ ਬਾਊਂਡਰੀ ਨੇ, ਝਿਜਕ ਨੇ ਰੋਕਿਆ ਹੋਇਆ ਸੀ।
ਹਾਂ
ਵਿਦੇਸ਼ਾਂ ਦੀਆਂ ਮਜਬੂਰੀਆਂ ਮਜਬੂਰੀਆਂ ਉਹਨਾਂ ਦੇ ਮਨ ਦੀਆਂ ਬਾਊਂਡਰੀਆਂ ਨੂੰ ਤੋੜਦੀਆਂ ਨੇ।
ਹਾਂ।
ਜਦੋਂ ਟੁੱਟ ਜਾਂਦੀ, ਅਸੀਂ ਵੀ ਸੇਮ ਲਾ ਲਓ,
ਇੱਕ ਸੁਸਾਇਟੀ ਵੀ ਹੈ, ਜਿਵੇਂ ਇੱਥੇ ਉਹੀ ਆਪਾਂ ਗੱਲ ਕਰਦੇ ਹਾਂ ਕਿ ਇੱਥੇ ਇੱਕ ਸੁਸਾਇਟੀ ਦਾ ਸਟਿਗਮਾ ਆ, ਬਾਹਰ ਕੋਈ ਸੁਸਾਇਟੀ ਨਹੀਂ ਹੈਗੀ।
ਸੁਸਾਇਟੀ ਹੈ ਨਹੀਂ।
ਹਾਂ।
ਅਤੇ ਇੱਥੇ ਅਸੀਂ ਵੀ ਲਾ ਲਓ, ਅਸੀਂ ਵੀ ਇਹ ਗੱਲ ਕਬੂਲਦੇ ਹਾਂ ਕਿ ਜਿਵੇਂ ਹੁਣ ਅਸੀਂ ਬੜੇ ਆਰਾਮ ਨਾਲ ਝਾੜੂ ਮਾਰ ਲੈਂਦੇ ਹਾਂ, ਬੜੇ ਆਰਾਮ ਨਾਲ ਅਸੀਂ ਆਪਣੀ ਅਸਲੀਅਤ ਦੱਸ ਦਿੰਦੇ ਹਾਂ, ਬੜੇ ਆਰਾਮ ਨਾਲ ਅਸੀਂ ਕੰਮ ਕਰ ਲੈਂਦੇ ਹਾਂ, ਸਾਨੂੰ ਭਾਂਡੇ ਚੱਕਣ 'ਚ ਕੋਈ ਦਿੱਕਤ ਨਹੀਂ ਮਹਿਸੂਸ ਹੁੰਦੀ।
ਹੂੰ।
ਉਹਦਾ ਕਾਰਨ ਇਹੀ ਆ ਕਿ ਅਸੀਂ ਬਾਹਰੋਂ ਆਏ ਹੋਏ ਹਾਂ।
ਹਾਂ।
ਜੇ ਅਸੀਂ ਇੱਥੇ ਹੀ ਰਹਿੰਦੇ ਹੁੰਦੇ, ਹੋ ਸਕਦਾ ਅਸੀਂ ਵੀ ਨਾ ਕਰਦੇ। ਇਹ ਘਟਨਾਵਾਂ ਆਮ ਨੇ। ਇੱਥੇ ਸਾਡੇ ਵਿਗੜੇ ਹੋਏ ਕਲਚਰ ਨੇ ਬਹੁਤ ਕੰਡੀਸ਼ਨਿੰਗ ਸਾਡੀ ਰੋਂਗ ਕਰਤੀ ਹੈ।
ਬਿਲਕੁਲ। ਹੂੰ।
ਅਤੇ ਜਿਹੜੇ ਕੰਮਕਾਰ ਨੇ, ਕੰਮਕਾਰ ਮੈਨੂੰ ਲੱਗਦਾ ਇੱਥੋਂ ਵਾਲਾ ਹੀ ਮੁੰਡਾ, ਮੈਂ ਤਾਂ ਉਹਨਾਂ ਨੂੰ ਗੱਲ ਨਹੀਂ ਕਹੂੰਗਾ, ਮਾੜਾ ਨਹੀਂ ਕਹੂੰਗਾ। ਜੇ ਉੱਥੇ ਜਾ ਕੇ ਕੰਮ ਕਰ ਸਕਦਾ, ਇੱਥੇ ਵੀ ਕਰ ਸਕਦਾ। ਇੱਥੇ ਕੰਮ ਕਰਨ 'ਚ ਦਿੱਕਤਾਂ ਨੇ, ਕਿਉਂਕਿ ਸਾਡੇ ਪੰਜਾਬ ਦੇ ਕਲਚਰ ਦੇ ਵਿੱਚ ਕੰਮ ਕਰਨ ਵਾਲੇ ਦੀ ਕੋਈ ਬਹੁਤੀ ਰਿਸਪੈਕਟ ਨਹੀਂ ਹੈ, ਉਹਨੂੰ ਇੱਜ਼ਤ ਨਾਲ ਨਹੀਂ ਦੇਖਿਆ ਜਾਂਦਾ। ਇੱਕ ਬੰਦਾ ਵਧੀਆ ਕੱਪੜੇ ਲੀੜੇ ਪਾ ਕੇ ਗੱਡੀ 'ਚ ਲੰਘ ਕੇ ਐਨਕਾਂ ਲਾ ਕੇ ਜਾਂਦਾ, ਭਾਵੇਂ ਸਾਰੇ ਸਮਾਜ ਨੂੰ ਪਤਾ ਹੋਵੇ, ਪਰ ਉਹ ਇੱਕ ਵੈਲਿਊ ਫੀਲ ਕਰਦਾ ਕਿ ਹਾਂ, ਮੇਰੀ ਕੋਈ ਹਸਤੀ ਆ, ਮੇਰੀ ਕੋਈ ਵੈਲਿਊ ਹੈ।
ਹੂੰ।
ਸੋ ਇੱਕ ਤਾਂ ਇਹ ਕਾਰਨ ਹੈ।
ਇੱਕ ਇੱਥੇ ਥੋੜ੍ਹੇ ਜਿਹਾ ਮੇਰਾ ਖਿਆਲ ਆ ਵੀ ਸਕੀਮਾਂ ਵੱਧ ਬਣਾਉਂਦੇ ਨੇ, ਜਿਵੇਂ ਰੋਜ਼ ਰਾਤ ਨੂੰ ਸਕੀਮ ਬਣਾ ਕੇ ਪੈਂਦੇ ਆ ਵੀ ਕੱਲ੍ਹ ਨੂੰ ਮੈਂ ਦੇਖਦਾ ਆਹ ਕੰਮ ਕਰੂੰਗਾ, ਪਰ ਦੂਏ ਦਿਨ ਸਵੇਰੇ ਉੱਠ ਕੇ ਉਹ ਸਕੀਮ ਵੀ ਕਿਤੇ, ਬੰਦਾ ਵੀ ਕਿਤੇ।
ਹਾਂ,
ਹੁਣ ਆਪਣੇ ਨਾਲ ਹੁੰਦਾ ਹੀ ਆ।
ਦੂਜੇ ਪਾਸੇ ਇਹ ਵੀ ਦੇਖਿਆ ਕਿ ਜਿਹੜੇ ਕੰਮ ਕਰਦੇ ਨੇ ਉਹ ਇੰਨੇ ਬਿਜ਼ੀ ਨੇ, ਉਹਨਾਂ ਕੋਲ ਟਾਈਮ ਹੈ,
ਕੰਮ ਤੇ ਆਉਂਦੇ ਨੇ। ਹੂੰ। ਹਾਂ, ਉਹਨਾਂ ਤੋਂ ਬੇਲ ਨਹੀਂ ਗਾ, ਨਹੀਂ ਸੱਚੀ ਨਹੀਂ ਬੇਲ ਹੈਗਾ।
ਕਾਰੋਬਾਰਾਂ 'ਚ ਵੀ ਟਾਈਮ ਹੈ ਨਹੀਂ, ਦੁੱਧ ਦੇ ਕੰਮ ਕਰਨ ਵਾਲਿਆਂ ਕੋਲ ਟਾਈਮ ਹੈ ਨਹੀਂ।
ਹਾਂ ਹਾਂ।
ਮੈਂ ਹੁਣ ਜਾਣਦਾ ਜਿਹੜੇ ਬੰਦੇ ਕੰਮ ਕਰਦੇ ਨੇ, ਮੈਂ ਸੌਰੀ ਟੂ ਸੇ ਕਹੂੰਗਾ ਜੀ ਵੀ ਜੱਟ ਕੌਮ ਦੇ ਵਿੱਚ ਇਹ ਚੀਜ਼ ਦਾ ਵਿਗਾੜ ਜ਼ਿਆਦਾ ਆਈ ਹੈ।
ਹੂੰ। ਹਾਂਜੀ।
ਬਾਕੀ ਕੌਮਾਂ ਨੇ ਜਿਹੜੀਆਂ ਉਹ ਸਾਡੇ ਨਾਲੋਂ ਮੂਹਰੇ ਨੇ। ਹੁਣ ਸਾਡਾ ਰੋਜ਼ ਦਾ ਇੱਥੇ ਵਾਹ ਆ, ਟਰੇਡ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਨੇ ਕਬਜ਼ਾ ਕਰ ਲਿਆ ਕਿਉਂਕਿ ਬੰਦਾ ਹੀ ਹੈ ਨਹੀਂ। ਹੁਣ ਜਿਵੇਂ ਲੋਹੇ ਦਾ ਕੰਮ ਆ, ਅਸੀਂ ਕੋਈ ਲੋਹੇ ਦਾ ਕੰਮ ਕਿੰਨੀ ਕਿੰਨੀ ਜਗ੍ਹਾ ਫੋਨ ਕਰਦੇ ਹਾਂ ਤਾਂ ਜਾ ਕੇ ਬੰਦਾ ਲੱਭਦਾ।
ਹਾਂਜੀ। ਹਾਂਜੀ।
ਅਤੇ ਉਹ ਜੇ ਕੰਮ ਦੀ ਕੋਈ ਕਮੀ ਨਹੀਂ, ਪਰ ਜਿਹੜਾ ਕੰਮ ਕਰਨ ਵਾਲਾ ਮਾਈਂਡ ਆ ਉਹ ਕਿਸੇ ਫਸਿਆ ਹੋਇਆ।
ਹਾਂਜੀ। ਹਾਂ,
ਹੁਣ ਉਹਦੀ ਸੰਗਤ ਉਹੋ ਜਿਹੀ ਹੋ ਜਾਂਦੀ ਹੈ। ਹੁਣ ਜ ਹੁਣ ਜਿਵੇਂ
ਬੇਲ ਨੂੰ ਲੋਕਾਂ ਨੇ ਪ੍ਰੈਫਰ ਕਰਤਾ, ਸਿਹਤ ਨੂੰ ਜ਼ਿਆਦਾ ਕਹਿ ਲਓ ਲੇਜ਼ੀ ਬਣਾ ਲਿਆ।
ਲੇਜ਼ੀ ਬਣਾ ਲਿਆ।
ਹੁਣ ਆਪਾਂ ਮੇਲੇ 'ਚ ਦੇਖਿਆ ਕਿ ਏਡੀ ਏਡੀ ਦੂਰੋਂ ਸਪੈਸ਼ਲੀ ਲੇਡੀਜ਼ ਆਈਆਂ ਐਗਜ਼ੀਬਿਸ਼ਨ ਲਾਉਣ, ਹਨਾ।
ਹਾਂ, ਐਗਜੀਬਿਸ਼ਨ ਲਾਉਣ ਆਈਆਂ ਨੇ, ਜਿਵੇਂ ਚਾਹੇ ਉਹਨਾਂ ਨੇ ਪੰਜ ਹਜ਼ਾਰ ਕਮਾਇਆ ਚਾਹੇ ਦਸ ਹਜ਼ਾਰ ਕਮਾਇਆ, ਪਰ ਕਮਾ ਕੇ ਖੁਸ਼ ਸੀਗੀਆਂ।
ਹਾਂ, ਤਿੰਨ ਦਿਨ ਦੀ ਕਮਿਟਮੈਂਟ, ਖੜੇ ਰਹਿਣਾ ਗਰਮੀ 'ਚ ਜਾਂ ਜੋ ਵੀ ਸੀ, ਹਨਾ। ਉਹ ਉਹ ਜਿਹੜੇ ਮਿਹਨਤ ਕਰਦੇ ਆ ਬਹੁਤ ਆ, ਹੈਗੇ ਆ।
ਬਹੁਤ ਮਿਹਨਤ ਕਰਦੇ ਨੇ, ਸੱਚੀ ਮੁੱਚੀ ਸਿਰ ਝੁਕਦਾ ਉਹਨਾਂ 'ਤੇ।
ਹਾਂ, ਪਰ ਸਾਡੇ ਤਾਂ ਕਈ ਇਹ ਕਹਿੰਦੇ ਆ ਵੀ ਰੱਬਾ ਰੱਬਾ ਰਿਜ਼ਕ ਨਾ ਦਈ, ਮਾਂ ਲੱਕੜਾਂ ਨੂੰ ਭੇਜੂਗੀ।
ਬਿਲਕੁਲ, ਇਹ ਗੱਲ ਸੱਚ ਹੈ।
ਲੋਕ ਕਰਕੇ ਨਹੀਂ ਰਾਜੀ ਹੈਗੇ ਕੰਮ, ਕੰਮ ਬਹੁਤ ਆ।
ਨਹੀਂ ਰਾਜੀ। ਅੱਛਾ, ਇੱਕ ਕਰਕੇ ਵੀ ਨਹੀਂ ਰਾਜੀ, ਸੰਗਤ ਵੀ ਨਹੀਂ ਕਰਦੇ।
ਹਾਂਜੀ।
ਜੇ ਆਮ ਮੈਨੂੰ ਹੁਣ ਰੋਕ ਲੈਂਦੇ ਨੇ ਆਪਣੇ ਪਿੰਡ ਦੇ ਵੀ, ਕੀ ਰੋਕ ਲੈਂਦੇ ਵੀ ਮੁੰਡੇ ਕੋਲ ਕੰਮ ਹੈ ਨਹੀਂ।
ਹਾਂ।
ਮੈਂ ਉਹਨਾਂ ਨੂੰ ਪੁੱਛਦਾ ਕਿ ਤੁਹਾਡਾ ਮੁੰਡਾ ਕਰ ਕੀ ਲੈਂਦਾ, ਕੀ ਕਿਹੋ ਜਿਹਾ ਕੰਮ ਕਰ ਲੈਂਦਾ?
ਹਾਂ।
ਟੈਲੈਂਟ ਹੈ ਨਹੀਂ ਉਹਦੇ ਵਿੱਚ, ਕੋਈ ਉਹਨੇ ਗੁਣ ਧਾਰਨ ਨਹੀਂ ਕੀਤਾ, ਕਿਸੇ ਕਿਸਮ ਦਾ ਕੋਈ ਕੰਮ ਨਹੀਂ ਸਿੱਖਿਆ।
ਹਾਂ।
ਉਹ ਸਿਰਫ ਇਹ ਸੋਚਦਾ ਕਿ ਮੈਂ ਹੁਣ ਪਲੱਸ ਟੂ ਕਰ ਲਈ, ਮੈਨੂੰ ਕੰਮ ਮਿਲ ਜਾਵੇ।
ਹਾਂ।
ਅੱਛਾ, ਇਹ ਗੱਲ ਬਾਹਰ ਦੀ ਵੀ ਆ, ਹੁਣ ਆਪਣੀ ਲਾ ਲਓ ਵੀ ਆਪਾਂ ਉੱਥੇ ਜਾ ਕੇ ਸਿੱਖਦੇ ਹੀ ਹਾਂ, ਹਰ ਤਰ੍ਹਾਂ ਦਾ ਕੰਮ ਸਿੱਖ ਲਈਦਾ।
ਬਿਲਕੁਲ, ਹਰ ਤਰ੍ਹਾਂ ਦਾ, ਹਾਂ।
ਇੱਥੇ ਜਿਹੜੀ ਸਭ ਤੋਂ ਵੱਡੀ ਦਿੱਕਤ ਇਹੀ ਆ ਰਹੀ ਆ ਕਿ ਉਹ ਜਿਹੜਾ ਸਮਾਜਿਕ ਢਾਂਚਾ, ਜੋ ਮੈਂ ਮਹਿਸੂਸ ਕਰਦਾ, ਸਾਡਾ ਸਮਾਜਿਕ ਢਾਂਚਾ ਜ਼ਿੰਮੇਵਾਰ ਹੈ, ਕਿਉਂਕਿ ਈਗੋ ਦੇ ਨਾਲ ਜੁੜੇ ਹੋਏ ਹਾਂ ਅਸੀਂ ਸਾਰੇ।
ਹੂੰ। ਹਾਂਜੀ। ਹਾਂ।
ਈਗੋ ਦੇ ਨਾਲ ਜੁੜੇ ਹੋਣ ਕਰਕੇ ਅਸੀਂ ਕਿਸੇ ਤੋਂ ਘੱਟ ਨਹੀਂ ਕਹਾਉਣਾ ਚਾਹੁੰਦੇ।
ਹਾਂ।
ਜਦੋਂ ਬੰਦਾ ਕੰਮ ਕਰਨ ਵਾਲੇ ਪਾਸੇ ਪੈਂਦਾ ਤਾਂ ਸਮਾਜ ਉਹਨੂੰ ਕੋਈ ਬਹੁਤੀ ਵਧੀਆ ਕੈਟਾਗਰੀ 'ਚ ਨਹੀਂ ਗਿਣਦਾ, ਇਹ ਵੀ ਸੱਚ ਹੈ। ਇਹ ਕਾਰਨ ਆ ਫਿਰ ਉਹ ਇਹ ਸੋਚਦੇ ਨੇ ਵੀ ਇੱਥੋਂ ਨਿਕਲ ਜਾਈਏ ਇੱਕ ਵਾਰੀ, ਬਾਹਰ ਜਾ ਕੇ ਦਿਹਾੜੀ ਕਰਨੀ ਪੈ ਜੇ।
ਹੂੰ, ਉੱਥੇ ਜਾ ਕੇ ਜੋ ਮਰਜ਼ੀ ਕਰ ਲਈਏ।
ਉੱਥੇ ਉਹੀ ਮੁੰਡੇ ਦਿਹਾੜੀ ਵੀ ਕਰਦੇ ਨੇ, ਐਕਸਟਰਾ ਕੰਮ ਵੀ ਕਰਦੇ ਨੇ, ਤੜਕੇ ਵੀ ਉੱਠਦੇ ਨੇ, ਮਿਹਨਤ ਕਰਦੇ ਨੇ।
ਹਾਂ। ਹਾਂ,
ਕਈ ਵਾਰ ਉਹਨਾਂ ਨੂੰ ਉੱਥੇ ਜਾ ਕੇ ਜ਼ਰੂਰ ਅਹਿਸਾਸ ਹੁੰਦਾ ਕਿ ਇੱਥੇ ਤਾਂ ਅਸੀਂ ਜਾਨ ਔਖਿਆਈ 'ਚ ਪਾ ਲਈ, ਇਹਦੇ ਨਾਲ ਤਾਂ ਆਪਾਂ ਪੰਜਾਬ ਹੀ ਕੰਮ ਕਰ ਲੈਂਦੇ।
ਮਿਹਨਤ, ਹਾਂ। ਹਾਂ, ਜੇ ਪੰਜਾਬ ਹੀ ਨਾ ਕੀਤਾ ਹੁੰਦਾ ਤਾਂ ਕੁਛ ਨਾ ਕੁਛ ਹੋ ਜਾਂਦਾ।
ਇਸੇ ਪੱਖ ਤੋਂ ਮੈਂ ਕਹਿਣਾ ਨਾ ਕਿ ਬਾਹਰਲੇ ਦੇਸ਼ ਤੋਂ ਮੁੜਿਆ ਬੰਦਾ ਪੰਜਾਬ ਲਈ ਫਾਇਦੇਮੰਦ ਆ, ਕਿਉਂਕਿ ਉਹ ਇੱਕ ਡਿਫਰੈਂਟ ਕਲਚਰ ਵੀ ਲੈ ਕੇ ਆਉਂਦਾ, ਉਹ ਪੈਸੇ ਵੀ ਲੈ ਕੇ ਆਉਂਦਾ, ਉਹ ਕਲਚਰ ਵੀ ਲੈ ਕੇ ਆਉਂਦਾ।
ਵਰਕ ਕਲਚਰ ਲਿਆਉਂਦਾ, ਉਹਦੇ ਚ ਸੁਸਾਇਟੀ ਵਾਲਾ ਉਹ ਡਰ ਚੱਕਿਆ ਜਾਂਦਾ, ਕਿਉਂਕਿ ਡਰ ਇਹੀ ਹੁੰਦਾ ਨਾ ਵੀ ਲੋਕ ਕੀ ਕਹਿਣਗੇ ਕੰਮ ਕਰਦੇ ਆ।
ਚੱਕੇ ਜਾਂਦਾ। ਹਾਂ,
ਹੁਣ ਕਈ ਵਾਰ ਆਪਾਂ ਝਾੜੂ ਫੜਿਆ ਹੁੰਦਾ, ਅਗਲੇ ਕਹਿੰਦੇ ਤੁਸੀਂ ਆਪੇ ਮਾਰਦੇ ਹੋ। ਹਾਲਾਂਕਿ ਕੀ ਹਰਜ ਆ ਉਹਦੇ ਵਿੱਚ, ਹੈ ਨਾ, ਜਿਹੜਾ ਦੂਆ ਵੀ ਕਰ ਰਿਹਾ ਇਨਸਾਨ ਇਹ ਆ।
ਬਿਲਕੁਲ। ਅਸਲ ਵਿੱਚ ਨਾ ਇੱਕ ਇੱਕ ਕਹਾਣੀ ਹੋਰ ਵੀ ਹੈ।
ਪਰ ਉਹ ਹੂੰ।
ਜਦੋਂ ਤੁਸੀਂ ਸਮਰੱਥਾ, ਮੈਂ ਕਹੂੰਗਾ ਕਿ ਜਿਹੜੇ ਸਮਰੱਥਾਵਾਨ ਬੰਦੇ ਨੇ ਉਹਨਾਂ ਨੂੰ ਇਹਦੇ ਵਿੱਚ ਅੱਗੇ ਆਉਣਾ ਚਾਹੀਦਾ। ਪੁਰਾਣੇ ਜ਼ਮਾਨੇ 'ਚ ਕਹਾਵਤ ਹੁੰਦੀ ਸੀ ਕਿ ਜੇ ਅਮੀਰ ਦੇ ਪਿੱਤਲ ਦਾ ਕੜਾ ਪਾਇਆ ਹੋਵੇ ਤਾਂ ਵੀ ਲੋਕ ਸੋਨੇ ਦਾ ਸਮਝੀ ਜਾਂਦੇ ਨੇ, ਅਤੇ ਜੇ ਗਰੀਬ ਸੋਨੇ ਦਾ ਵੀ ਪਾ ਲਵੇ ਅਤੇ ਉਹ ਉਹਨੂੰ ਕਹਿਣਗੇ ਇਹ ਕਿੱਥੇ ਪਾ ਲੂਗਾ, ਹੈ ਨਾ, ਉਹ ਆਪਣੇ ਉਹ ਕਬੂਲਦੇ ਨਹੀਂ।
ਹਾਂਜੀ। ਹੂੰ। ਹਾਂ। ਹਾਂ।
ਜੇ ਜਿਹੜੇ ਬੰਦੇ ਸਮਰੱਥਾ ਰੱਖਦੇ ਨੇ ਉਹ ਵਰਕ ਕਲਚਰ 'ਚ ਰਹਿਣ, ਉਹ ਆਮ ਲੋਕਾਂ ਵਾਂਗੂ ਰਹਿਣ, ਤਾਂ ਆਮ ਲੋਕਾਂ ਨੂੰ ਵੀ ਵਾ ਕੰਮ ਕਰਨ 'ਚ ਦਿੱਕਤ ਨਾ ਆਵੇ।
ਹਾਂ। ਹਾਂ। ਹਾਂ।
ਇਹਦੇ ਸੰਬੰਧ 'ਚ ਇੱਕ ਚੁਟਕਲਾ ਵੀ ਹੈ ਨਾ ਵੀ ਇੰਨੀ ਭੁੱਖ ਹੁੰਦੀ ਹੈ ਰਿਕੋਗਨੇਸ਼ਨ ਦੀ ਸਾਡੇ ਸਮਾਜ ਦੇ ਵਿੱਚ ਰਹਿੰਦੇ ਲੋਕਾਂ ਨੂੰ ਕੁਛ ਬਣਨ ਦੀ।
ਹਾਂ।
ਅਤੇ ਇਸੇ ਸੰਬੰਧ ਦੇਖਦੇ ਹਾਂ ਆਪਾਂ ਹੁਣ ਵਿਆਹਾਂ ਸ਼ਾਦੀਆਂ 'ਚ ਲੋਕ ਕਿਵੇਂ ਪੈਸੇ ਉਡਾਉਂਦੇ ਨੇ, ਕਿਵੇਂ ਆਪਣਾ ਨਾਂ ਬੁਲਾਉਣ ਲਈ ਝੁੱਗਾ ਚੌੜ ਕਰਾ ਲੈਂਦੇ ਨੇ, ਬਾਅਦ 'ਚ ਚਾਹੇ ਵਿਚਾਰਿਆਂ ਨੂੰ ਇਹ ਵੀ ਅੱਗੇ ਵੀ ਸਾਲਾ ਮੈਂ ਤਾਂ ਖਾਸ ਸਾਰੇ ਪੈਸੇ ਲਾਤੇ, ਹੈ ਨਾ।
ਬਹੁਤ। ਹੂੰ। ਹਾਂ, ਨਾ ਫੀਲ ਤਾਂ ਹੁੰਦਾ ਬਾਅਦ ਚ।
ਅਤੇ ਇੱਕ ਕਾ ਚੁਟਕਲਾ ਵੀ ਹੈ ਮੇਰੇ ਖਿਆਲ 'ਚ ਵੀ ਇੱਕ ਬੰਦੇ ਨੂੰ ਇੱਦਾਂ ਹੀ ਬਹੁਤ ਇੱਛਾ ਜਾਗ ਵੀ ਵੀ ਯਾਰ ਮੈਂ ਇਹ ਸਾਬਤ ਕਰਨਾ ਵੀ ਮੇਰੀ ਮੇਰੀ ਮੁੰਦੀ ਹੈ ਵੀ ਸੋਨੇ ਦੀ ਆ।
ਹਾਂ, ਸੋਨੇ ਦੀ। ਹਾਂ।
ਉਹ ਸੋਨੇ ਦੀ ਮੁੰਦੀ ਲਾਈ ਅਤੇ ਉਹ ਕਹਿੰਦੇ ਵੀ ਉਹਨੇ, ਅੱਛਾ ਹਾਂ ਤੁਹਾਨੂੰ ਪਤਾ,
ਉਹ ਮਰਾਸੀ ਦੀ ਗੱਲ ਆ ਵੀ ਮਰਾਸੀ ਨੂੰ ਮਿਲੀ ਸੋਨੇ ਦੀ ਮੁੰਦੀ ਤੇ ਕੋਈ ਪੁੱਛੇ ਹੀ ਨਾ।
ਹੂੰ ਹਾਂ
ਉਹਨੇ ਬਥੇਰਾ ਸਾਰਿਆਂ ਮੂਹਰੇ ਉਂਗਲੀ ਕਰਿਆ ਕਰੇ, ਕੋਈ ਪੁੱਛੇ ਹੀ ਨਾ ਸੋਨੇ ਦੀ ਮੁੰਦੀ। ਪਰ ਫੇਰ ਉਹਨੇ ਕੀ ਕੀਤਾ ਵੀ ਸਕੀਮ ਲਾਈ, ਉਹਨੇ ਘਰ ਨੂੰ ਅੱਗ ਲਾਤੀ, ਸਾਰਾ ਘਰ ਮੱਚ ਗਿਆ।
ਅੱਛਾ।
ਜਿਹੜਾ ਵੀ ਆਵੇ ਅਗਲਾ ਕਵੇ ਵੀ ਹਾਏ ਹਾਏ ਤੇਰਾ ਤਾਂ ਸਾਰਾ ਹੀ ਕੁਛ ਮੱਚ ਗਿਆ। ਕਹਿੰਦਾ ਹਾਂ ਸਾਰਾ ਹੀ, ਕਹਿੰਦੇ ਕੁਛ ਨਹੀਂ ਬਚਿਆ। ਕਹਿੰਦਾ ਹਾਂ ਸਾਰਾ ਕੁਛ ਹੀ ਮੱਚ ਗਿਆ, ਬਸ ਆ ਮੁੰਦੀ ਬਚੀ ਆ।
ਸੋ ਸੇਮ ਆਪਣੇ ਇਹ ਘਰ ਨੂੰ ਅੱਗ ਲਾਉਣੀ ਸਿੰਬੋਲਿਕ ਗੱਲ ਵੀ ਹੋ ਸਕਦੀ ਆ ਕਿ ਬੰਦਾ ਆਪਣੀ ਪਛਾਣ ਬਣਾਉਣ ਲਈ, ਕਿਸੇ ਹੋਰ ਦੀ ਨਿਗਾਹ 'ਚ ਉੱਚਾ ਹੋਣ ਲਈ ਜਾਂ ਫੂਕ ਰਿਹਾ, ਹਰ ਰੋਜ਼ ਫੂਕ ਰਿਹਾ, ਹਰ ਘਰ ਦੀ ਇਹ ਕਹਾਣੀ ਹੈ।
ਹਾਂ, ਹੋ ਸ- ਉਹੀ ਆ, ਹਾਂ। ਸਾਰਾ ਕੁਛ ਫੂਕ ਦਿੰਦਾ, ਫੂਕ ਰਿਹਾ। ਹਾਂ ਹਾਂ। ਹਾਂ।
ਸੋ ਅਗੇਨ ਇਹ ਨਾ ਮਨ ਦਾ ਇੱਕ ਜਾਲ ਹੈ। ਇਸ ਮਨ ਦੇ ਜਾਲ ਨੂੰ ਟੁੱਟੂਗਾ ਜਦੋਂ ਤੁਸੀਂ ਕਿਸੇ ਕੰਮ ਕਰਨ ਵਾਲੇ, ਕੰਮ ਕਰਕੇ ਖਾਣ ਵਾਲੇ ਬੰਦੇ ਦਾ ਸੰਗ ਸਾਥ ਕਰੇਂਗੇ।
ਹਾਂਜੀ।
ਸੰਗਤ ਦਾ ਬਹੁਤ ਵੱਡਾ ਫਰਕ ਹੈ। ਸੇ ਅਸੀਂ ਹੁਣ ਵੇਖਦੇ ਹਾਂ ਕਿ ਆਪਾਂ ਵਿਸਾਖੀ ਮੇਲਾ ਕਰਾਇਆ।
ਬਿਲਕੁਲ, ਸੰਗਤ ਦਾ ਪੈਂਦਾ ਅਸਰ। ਹਾਂ।
ਵਿਸਾਖੀ ਮੇਲੇ ਦੇ ਵਿੱਚ ਇੱਕ ਹੋਰ ਵੀ ਗੱਲ ਨੋਟ ਕਰਦੇ ਹਾਂ ਕਿ ਸਾਡੇ 'ਤੇ ਕੋਈ ਪ੍ਰੈਸ਼ਰ ਨਹੀਂ ਸੀ। ਕਿਉਂ? ਕਿਉਂਕਿ ਸਾਡੇ 'ਚ ਕੋਈ ਮਹਿਮਾਨ ਨਹੀਂ ਸੀ।
ਨਾ, ਕੋਈ ਨਹੀਂ ਸੀ, ਨਹੀਂ ਪ੍ਰੈਸ਼ਰ ਕੋਈ ਨਹੀਂ ਸੀ।
ਅਸੀਂ ਨਾ ਕਿਸੇ ਨੂੰ ਸਵਾਗਤ ਕਰਨਾ ਸੀ, ਨਾ ਅਸੀਂ ਕਿਸੇ ਨੂੰ ਵਿਦਾ ਕਰਨਾ ਸੀ। ਇੱਕ ਸੁਨੇਹਾ ਦਿੱਤਾ, ਹਜ਼ਾਰਾਂ ਦੇ ਹਿਸਾਬ ਨਾਲ ਲੋਕ ਆਏ ਅਤੇ ਸਾਡੇ 'ਤੇ ਕੋਈ ਪ੍ਰੈਸ਼ਰ ਨਹੀਂ ਸੀ।
ਹਾਂ, ਵੈਸੇ ਮੇਲਾ ਇੰਜੋਏ। ਹਾਂ। ਹੂੰ।
ਇਹੀ ਅਸੀਂ ਕੋਈ ਪਰਸਨਲ ਸਮਾਗਮ ਕਰਨਾ ਹੋਵੇ ਅਤੇ ਉੱਥੇ ਸਾਡਾ ਵਿਆਹ ਵਾਲੇ ਕਹਿੰਦੇ ਬੰਦੇ ਦਾ ਤਾਂ ਕੋਈ ਜੂਨ ਹੀ ਨਹੀਂ ਹੁੰਦੀ, ਉਹ ਤਾਂ ਵਿਆਹ ਇੰਜੋਏ ਨਹੀਂ ਕਰ ਸਕਦਾ।
ਹਾਂਜੀ। ਨਾ ਨਾ, ਉਹ ਤਾਂ।
ਸੋ ਸਾਡੇ ਸਾਂਝੇ ਪ੍ਰੋਗਰਾਮ ਘੱਟ ਵੀ ਗਏ ਨੇ। ਜਿੱਥੋਂ ਇਹ ਗੱਲਾਂ ਬਾਤਾਂ ਸਿੱਖਣ ਨੂੰ ਮਿਲਣੀਆਂ ਸੀ ਉਹ ਸਾਂਝਾਂ ਘੱਟ ਗਈਆਂ ਨੇ। ਇਹੀ ਆਪਾਂ ਕੋਸ਼ਿਸ਼ ਕਰਦੇ ਹਾਂ Sanjha Ghar ਦੇ ਵਿੱਚ ਹੁਣ ਹੁਣ ਇਹ ਐਕਸਪੈਰੀਮੈਂਟ ਦੀ ਗੱਲ ਕਰਦੇ ਹਾਂ ਕਿ ਜੇ ਅਸੀਂ ਇੱਕ ਸਾਲ ਦੇ ਵਿੱਚ ਪੂਰੇ ਪੰਜਾਬ 'ਚ ਫੈਲ ਸਕਦੇ ਹਾਂ ਅਤੇ ਇੱਥੋਂ ਇਹਦਾ ਮਤਲਬ ਇੱਦਾਂ ਦੀ ਪ੍ਰੈਕਟਿਸ ਹੀ ਨਹੀਂ ਕਿਸੇ ਨੇ ਕੀਤੀ।
ਹੂੰ। ਹਾਂਜੀ।
ਚੰਗੇ ਚੰਗੇ ਲੋਕ ਆਪਣੇ ਆਪ ਹੀ Sanjha Ghar ਪਹੁੰਚ ਗਏ, ਹੈ ਨਾ।
ਕੱਲ੍ਹ ਮੇਰੇ ਕੋਲ ਕੈਲਗਰੀ ਤੋਂ ਹੀ ਇੱਕ ਆਏ, ਅ, ਇੱਕ ਕੁੜੀ ਨਰਸ ਆ ਉੱਥੇ ਵੀ, ਉਹਨੇ ਫੋਨ ਕੀਤਾ ਸੀ ਥੋੜ੍ਹੇ ਦਿਨ ਪਹਿਲਾਂ। ਫਿਰ ਉਹਦੇ ਕੱਲ੍ਹ ਮੰਮੀ ਡੈਡੀ ਆਏ।
ਉਹ ਕਹਿੰਦੇ ਸਾਡੇ ਕੋਲ ਟਾਈਮ ਘੱਟ ਆ, ਪਰ ਫਿਰ ਵੀ ਅਸੀਂ ਮੁੰਡੇ ਨੂੰ ਕਿਹਾ ਵੀ ਚਾਹੇ ਦਸ ਮਿੰਟ ਹੀ ਜਾਣਾ ਜਾਣਾ ਆ, ਉਹਨਾਂ ਨੂੰ ਐਪਰੀਸ਼ੀਏਟ ਕਰਕੇ ਆਉਣਾ ਵੀ ਇਹ ਇਨੀਸ਼ੀਏਟਿਵ ਉਹਨਾਂ ਨੇ ਲੈ ਲਿਆ, ਵੀ ਇਹ ਬਹੁਤ ਹੀ ਵਧੀਆ ਡਿਸੀਜਨ ਉਹਨਾਂ ਦੇ ਹਿਸਾਬ ਨਾਲ।
ਹੂੰ ਬਿਲਕੁਲ।
ਆਪਾਂ ਨਹੀਂ ਕਹਿੰਦੇ ਵੀ ਹਰ ਇੱਕ ਕਹੂਗਾ ਵਧੀਆ ਜਾਂ ਘਟੀਆ, ਕਹਿੰਦੇ ਸਾਨੂੰ ਇੰਨਾ ਵਧੀਆ ਲੱਗਿਆ ਕਿ ਅਸੀਂ ਸਿਰਫ ਐਪਰੀਸ਼ੀਏਟ ਕਰਨਾ ਆ।
ਹੁਣ ਇੱਕ ਹੋਰ ਗੱਲ ਵੀ ਮਹਿਸੂਸ ਹੁੰਦੀ ਹੈ ਰੋਜ਼, ਜਦੋਂ ਫੋਨ ਕਾਲਸ ਆਉਂਦੀਆਂ ਨੇ, ਉਹ ਫੋਨ ਕਾਲਸ ਨਹੀਂ ਹੈਗੀਆਂ ਐਕਚੁਅਲੀ, ਉਹ ਸਮਾਜ ਦਾ ਸਹੀ ਐਕਸਰੇ ਕਹਿ ਸਕਦੇ ਹਾਂ ਆਪਾਂ, ਐਕਸਰੇ ਹੈ ਉਹ।
ਬਿਲਕੁਲ, ਹਾਂਜੀ, ਹਾਂ ਹਾਂ।
ਸਾਨੂੰ ਇੱਥੇ Sanjha Ghar 'ਚ ਬੈਠਿਆਂ ਨੂੰ ਇੱਕ ਐਕਸਰੇ ਮਿਲ ਰਿਹਾ, ਜਿਹੜੇ ਪਰਦੇ ਪਿੱਛੇ ਜੀਵਨ ਹੈ, ਉਹ ਜੀਵਨ ਦਾ ਪਤਾ ਲੱਗ ਰਿਹਾ।
ਹਾਂਜੀ ਹਾਂਜੀ, ਪਰਦੇ ਪਿੱਛੇ ਦੇ ਜੀਵਨ।
ਹੁਣ ਸਾਡੇ ਕੋਲ ਇੱਕ ਨੌਜਵਾਨ ਨੇ ਆਉਣਾ, ਉਹਨੇ ਫੋਨ ਕੀਤਾ ਕਿ ਜੀ ਮੈਂ ਇੱਕ ਮਹੀਨਾ ਰਹਿਣਾ, ਅਤੇ ਉਹ ਪੰਦਰਾਂ ਤਰੀਕ ਨੂੰ ਸਾਡੇ ਕੋਲ ਪੱਕੇ ਤੌਰ 'ਤੇ ਆ ਰਿਹਾ, ਅਤੇ ਉਹ ਦੱਸ ਰਿਹਾ, ਉਹ ਪੁੱਛ ਰਿਹਾ ਮਹੀਨੇ ਬਾਰੇ।
ਹਾਂ
ਬਸ ਉਹਨੂੰ ਅਸੀਂ ਇਹ ਗੱਲ ਕਹੀ ਕਿ ਪ ਜਿੰਨਾ ਚਿਰ ਤੂੰ ਸਾਨੂੰ ਮਿਲਦਾ ਨਹੀਂ, ਓਨੀ ਦੇਰ ਤੱਕ ਤੈਨੂੰ ਖੁਦ ਨੂੰ ਵੀ ਨਹੀਂ ਪਤਾ ਵੀ ਇੱਥੇ ਤੈਨੂੰ ਰਹਿਣਾ ਕਿੱਦਾਂ ਦਾ ਲੱਗੂਗਾ।
ਹਾਂ।
ਇਸ ਕਰਕੇ ਓਪਨ ਹਿਰਦੇ ਨਾਲ ਆ। ਜਿੰਨਾ ਦੇਰ ਅਸੀਂ ਇਹ ਜ਼ਰੂਰ ਕਹਾਂਗੇ ਕਿ ਜਿੰਨਾ ਕੁ ਚਿਰ ਤੇਰਾ ਸਾਡੇ ਕੋਲ ਰਹਿਣ ਨੂੰ ਦਿਲ ਕਰੂਗਾ, ਓਨਾ ਕੁ ਚਿਰ ਰਹੀਂ।
ਹੂੰ ਹੂੰ।
ਜਦੋਂ ਤੂੰ ਇੱਥੋਂ ਇੰਜੋਏ ਕਰਨਾ ਹਟ ਗਿਆ, ਤੂੰ ਸਤਿਕਾਰ ਨਾਲ ਵਿਦਾ ਲਈਂ, ਅਸੀਂ ਵੀ ਤੈਨੂੰ ਸਤਿਕਾਰ ਨਾਲ ਵਿਦਾ ਦੇਵਾਂਗੇ।
ਹਾਂਜੀ
ਐਵੇਂ ਬਹੁਤ ਸਾਰੀਆਂ ਇਨਕੁਆਇਰੀ ਸਾਡੇ ਕੋਲ ਆਈਆਂ ਨੇ Sanjha Ghar 'ਚ ਰਹਿਣ ਵਾਲਿਆਂ ਦੀਆਂ। ਅਤੇ ਪਿੱਛੇ ਜਿਹੇ ਇੱਕ ਬੀਬੀ ਆਈ ਹੈ, ਤੈਨੂੰ ਪਤਾ, ਉਹ ਅਮਰੀਕਾ ਤੋਂ ਆਈ। ਉਹਨੂੰ ਇੱਕੋ ਗੱਲ ਜਦੋਂ ਉਹਨਾਂ ਨੇ ਮੈਨੂੰ ਪੁੱਛਿਆ ਕਿ Sanjha Ghar 'ਚ ਜੇ ਰਹਿਣਾ ਹੋਵੇ ਲੰਬੇ ਚਿਰ ਲਈ ਤਾਂ ਕੀ ਕੀ ਤੁਹਾਡਾ ਪ੍ਰੋਗਰਾਮ ਹੈ? ਮੈਂ ਕਿਹਾ ਪ੍ਰੋਗਰਾਮ ਤਾਂ ਬਾਅਦ 'ਚ ਦੱਸਾਂਗੇ, ਪਹਿਲਾਂ ਅਸੀਂ ਸਾਨੂੰ ਇਹ ਦੇਖਣਾ ਪਊ ਵੀ ਤੁਸੀਂ ਰਹਿਣ ਦੇ ਯੋਗ ਹੋ ਜਾਂ ਕੀ ਅਸੀਂ ਤੁਹਾਨੂੰ ਰੱਖ ਸਕਦੇ ਹਾਂ, ਕਿਉਂਕਿ ਅਸੀਂ ਪੈਸੇ ਕਰਕੇ ਤਾਂ ਕਿਸੇ ਨੂੰ ਨਹੀਂ ਰੱਖ ਸਕਦੇ।
ਹਾਂਜੀ।
ਸਾਨੂੰ Sanjha Ghar 'ਚ ਜੇ ਕਿਸੇ ਨੇ ਲੰਬੇ ਚਿਰ ਲਈ ਰਹਿਣਾ ਹੈ, ਉਹਦੀ ਇੱਕ ਜ਼ਰੂਰਤ ਹੈ ਕਿ ਉਹ ਸਾਂਝੇ ਘਰ ਦੇ ਮਾਹੌਲ 'ਚ ਮਰਜ ਕਰ ਸਕਦਾ ਹੋਵੇ, ਹੈ ਨਾ।
ਆਪਣੇ ਆਪ ਨੂੰ ਸਾਂਝੇ ਘਰ ਦੀ ਇਹ ਇੱਕ ਮੇਨ ਚੀਜ਼ ਹੈ ਕਿ ਇੱਥੇ ਅਸੀਂ ਨਾ ਵੀ ਆਈ ਪੀ ਆਪ ਬਣਦੇ ਹਾਂ, ਨਾ ਕਿਸੇ ਨੂੰ ਬਣਨ ਦਿੰਦੇ ਹਾਂ। ਅਸੀਂ ਕਹਿੰਦੇ ਸਿੰਪਲ ਇਨਸਾਨ ਬਣ ਕੇ ਆਵੋ, ਹਨਾ।
ਨਾ ਅਸੀਂ ਉਹਨੂੰ ਸਰਵਿਸ ਨਹੀਂ ਦੇ ਸਕਦੇ, ਹੈ ਨਾ। ਉਹ ਮਾਹੌਲ ਨੂੰ ਜੇ ਮਾਹੌਲ ਦੀ ਖੋਜ 'ਚ ਇੱਕ ਵਧੀਆ ਮਾਹੌਲ, ਜੇ ਇੱਕ ਸੁੱਖ ਸਹੂਲਤਾਂ ਦੀ ਖੋਜ 'ਚ ਸ਼ਾਇਦ ਅਸੀਂ ਨਹੀਂ ਦੇ ਸਕਾਂਗੇ।
ਹਾਂ, ਮਾਹੌਲ, ਬਿਲਕੁਲ ਨਹੀਂ ਇੱਥੇ। ਹਾਂ
ਹਾਲਾਂਕਿ ਬਹੁਤ ਨੇ, ਪੂਲ ਆ ਸਾਡੇ ਕੋਲ, ਵਧੀਆ ਐਲੀਸ਼ਨ ਕਮਰੇ ਨੇ, ਪਰ ਫਿਰ ਵੀ ਅਸੀਂ ਕਹਾਂਗੇ ਉਹ ਘਰ ਵਾਂਗੂ ਰਹੇ। ਸੋ ਹੁਣ ਅਗੇਨ ਆ ਗਈ ਅਤੇ ਸਾਨੂੰ ਜਵਾਬ ਦੇਣਾ ਪੈਂਦਾ
ਹਾਂਜੀ, ਹਾਂ, ਜੋ ਹੈ ਉਹਨੂੰ ਇਹ ਬਹੁਤਾ ਸਮਝ ਕੇ ਰਿਹਾ ਜਾਵੇ, ਔਰ ਹੈ ਵੀ ਬਹੁਤ ਆ।
ਹੈ ਵੀ ਬਹੁਤ ਹੈ, ਕਿਉਂਕਿ ਹੁਣ ਇਹ ਜਿਹੜੀਆਂ ਸਾਰੀਆਂ ਹੀ ਗੱਲਾਂ ਨੇ ਮੁੜਕੜੀ, ਚਾਹੇ ਉਹ ਕੰਮ ਕਰਨ ਦੀਆਂ ਗੱਲਾਂ ਲਾ ਲਓ, ਸ਼ਾਇਦ ਸਾਨੂੰ ਲੱਗਦਾ ਆ ਕਿ ਇਹਦੀਆਂ ਪ੍ਰੋਬਲਮਾਂ ਬਾਹਰ ਨੇ, ਪਰ ਨਹੀਂ, ਸਾਡੇ ਦੁੱਖਾਂ ਦੇ ਕਾਰਨ ਬਾਹਰ ਨਹੀਂ ਹੈਗੇ, ਸਾਡੇ ਦੁੱਖਾਂ ਦੇ ਕਾਰਨ ਅੰਦਰ ਨੇ ਕਿ ਸਾਡਾ ਜ਼ਿੰਦਗੀ ਦੇ ਪ੍ਰਤੀ ਐਟੀਟਿਊਡ ਕੀ ਹੈ।
ਹਾਂ ਹਾਂਜੀ, ਅੰਦਰ ਹੀ ਆ। ਹੂੰ
ਹੁਣ ਜੇ ਤੁਹਾਡੇ ਅੰਦਰ ਮਨ ਦੀ ਹਾਲਤ ਇਹ ਹੈ ਕਿ ਤੁਹਾਡੇ ਅੰਦਰ ਸੰਸਾਰ ਦੀ ਨਿਗਾਹ 'ਚ ਉੱਚੇ ਹੋਣ ਦੀ ਭੁੱਖ ਹੈ, ਤੇ ਫਿਰ ਉਹ ਤੁਹਾਨੂੰ ਕੰਮ ਨਹੀਂ ਕਰਨ ਦਊਗੀ, ਉਹ ਕਿਰਤ ਕਰਕੇ ਖਾਣ ਨਹੀਂ ਦਊਗੀ, ਉਹ ਤੁਹਾਡੇ ਤੋਂ ਕੁਛ ਨਾ ਕੁਛ ਇਹੋ ਜਿਹਾ ਗਲਤ ਕਰਵਾਉਂਦੀ ਰਹੂਗੀ ਜਿਹੜਾ ਤੁਹਾਡੇ ਲਈ ਵੀ ਨਹੀਂ ਚੰਗਾ ਅਤੇ ਸਮਾਜ ਲਈ ਵੀ ਨਹੀਂ ਚੰਗਾ, ਨਾ ਉਹਦੇ ਵਿੱਚੋਂ ਕੋਈ ਚੰਗਾ ਨਿਕਲਣਾ।
ਹੂੰ।
ਸੋ ਸੰਗਤ ਬਹੁਤ ਵੱਡੀ ਚੀਜ਼ ਆ, ਸੰਗਤ ਕਿਹਦੀ ਕਰਦੇ ਹੋ, ਕਿਹੋ ਜਿਹੇ ਬੰਦੇ ਦੀ ਕਰਦੇ ਹੋ। ਅਤੇ ਜਿਹੜਾ ਸੋਸ਼ਲ ਸਟਿਗਮਾ, ਇਹ ਵੀ ਇੱਕ ਵਹਿਮ ਹੈ।
ਦੂਜਾ ਕਮਿਟਮੈਂਟ, ਜੇ ਕੁਛ ਕਰਨਾ ਚਾਹੁੰਦੇ ਹੋ ਤਾਂ ਕੀ ਕਹਿੰਦੇ ਹੁੰਦੇ ਆ ਵੀ ਜੇ ਸਵਰਗ ਦੇਖਣਾ ਫਿਰ ਮਰਨਾ ਤਾਂ ਪੈਣਾ ਆ।
ਹੈ ਨਾ, ਕਮਿਟਮੈਂਟ ਦੇਣੀ ਪੈਂਦੀ ਆ।
ਹਾਂ, commitment ਦੇਣੀ ਪੈਣੀ ਆ।
ਹੁਣ Sanjha Ghar ਦੇ ਵਿੱਚ ਲੋਕਾਂ ਨੂੰ Sanjha Ghar ਦਾ ਇੱਕ ਬਿਜ਼ਨਸ ਮਾਡਲ ਨਜ਼ਰ ਆਉਂਦਾ। ਬਿਲਕੁਲ ਬਿਜ਼ਨਸ Sanjha Ghar ਦਾ ਇੱਕ ਹਿੱਸਾ ਆ, ਪਰ ਉਹ ਬਿਜ਼ਨਸ ਨੂੰ ਸਥਾਪਿਤ ਕਰਨ ਲਈ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿੰਨੀ ਐਫਰਟ ਕਰਦੇ ਹਾਂ, ਕਿੰਨੀ ਫਿਜ਼ੀਕਲ ਐਫਰਟ ਕਰਦੇ ਹਾਂ, ਕਿੰਨੀ ਮੈਂਟਲੀ ਹੈਲਪ ਐਫਰਟ ਕਰਦੇ ਹਾਂ, ਕਿਵੇਂ ਆਏ ਗਏ ਦਾ ਖਿਆਲ ਰੱਖਦੇ ਹਾਂ, ਕਿਵੇਂ ਕਈਆਂ ਨਾਲੋਂ ਕਈਆਂ ਤੋਂ ਅਸੀਂ ਵਿਦਾ ਵੀ ਲੈਂਦੇ ਹਾਂ, ਇਹ ਵੀ ਸੱਚਾਈ ਆ ਨਾਲ
ਹਾਂਜੀ। ਹਾਂਜੀ, ਉਹ ਤਾਂ ਹੈ, ਨਾਲ ਦੀ ਨਾਲ ਜਿਹੜੀ ਨਹੀਂ ਚੀਜ਼ ਠੀਕ ਉਹਨੂੰ ਰਿਮੂਵ ਕਰਨਾ ਪੈਂਦਾ ਨਾ।
ਰਿਮੂਵ ਵੀ ਕਰਦੇ ਹਾਂ ਅਸੀਂ।
ਹਾਂ।
ਬਹੁਤ ਕਸਟਮਰ ਤੋਂ, ਬਹੁਤ ਵੱਡੀ ਗਿਣਤੀ ਦਾ ਨਹੀਂ, ਕੁਛ ਥੋੜ੍ਹੇ ਬਹੁਤੇ ਕਸਟਮਰ ਇਹੋ ਜਿਹੇ ਜ਼ਰੂਰ ਆ ਜਾਂਦੇ ਨੇ ਜਿੱਥੇ ਸਾਨੂੰ ਲੱਗਦਾ ਹੈ ਕਿ ਨਹੀਂ, ਇਹਨਾਂ ਨਾਲ ਸਾਡੀ ਸਾਂਝ ਨਹੀਂ ਚੱਲਣੀ। ਉਹਨਾਂ ਨੂੰ ਬੇਨਤੀ ਵੀ ਕਰਦੇ ਹਾਂ ਕਿ ਤੁਸੀਂ ਐਤਕੀ ਗਲਤੀ ਨਾਲ ਆ ਗਏ, ਤੁਸੀਂ ਅਗਲੀ ਵਾਰੀ ਇੱਥੇ ਨਾ ਆਇਓ, ਕਿਉਂਕਿ ਤੁਹਾਡੇ ਮੁਤਾਬਕ ਅਸੀਂ Sanjha Ghar ਨੂੰ ਚੇਂਜ ਨਹੀਂ ਕਰ ਸਕਦੇ।
ਹਾਂਜੀ। ਨਹੀਂ।
ਪਰ ਇੱਥੇ ਦੇ ਲੋਕਾਂ 'ਚ ਝਿਜਕ ਹੈ, ਉਹ ਬੰਦੇ ਦੇ ਜਾਣ ਤੋਂ ਬਾਅਦ ਤਾਂ ਗੱਲ ਕਰਦੇ ਨੇ ਪਰ ਮੂਹਰੇ ਨਹੀਂ ਕਹਿੰਦੇ, ਕਿਉਂਕਿ ਡਰਦੇ ਨੇ ਵੀ ਉਹ ਮੂਹਰੇ ਕੁਛ ਕਹਿ ਦੂਗਾ।
ਹਾਂਜੀ, ਹਾਂ, ਮੂਹਰੇ ਨਹੀਂ ਕਹਿਣਾ।
ਹੁਣ ਆਪਣੇ ਕੋਲ, ਸਾਡੇ ਕੋਲ ਕਿੰਨੇ ਕਸਟਮਰ ਆਏ ਨੇ ਜਦੋਂ ਬੇਲੋੜੀਆਂ ਡਿਮਾਂਡਾਂ ਕਰਦੇ ਨੇ ਵੀ ਕੁਰਸੀਆਂ ਇੱਥੇ ਰਖਾ ਦਿਓ ਜੀ, ਕੁਰਸੀਆਂ ਉੱਥੇ ਰਖਾ ਦਿਓ ਜੀ।
ਹਾਂਜੀ।
ਉਹਨਾਂ ਨੂੰ ਇਹ ਕਹੀਦਾ ਵੀ ਜਾਂ ਤਾਂ ਚੱਕ ਲਿਆਓ ਜੀ, ਨਹੀਂ ਤਾਂ ਫਿਰ ਕਿਤੇ ਹੋਰ ਜਾਓ ਜੀ, ਕਿਉਂਕਿ ਅਸੀਂ ਇਹ ਸਰਵਿਸਾਂ ਨਹੀਂ ਦੇ ਸਕਦੇ।
ਹਾਂ।
ਇਹ ਇੱਦਾਂ ਵੀ ਨਹੀਂ ਹੈ ਨੇ ਜਿਹੜੇ ਸਾਡੇ ਬੰਦੇ ਨੇ, ਅਸੀਂ ਉਹਨਾਂ ਨੂੰ ਘਰ ਵਾਂਗੂ ਰੱਖਿਆ ਹੋਇਆ।
ਨਹੀਂ, ਅਸੀਂ ਇੰਨਾ ਨਹੀਂ, ਹਾਂ।
ਹੁਣ ਜੇ ਪੱਚੀ ਬੰਦੇ ਖੜ੍ਹੇ ਨੇ, ਕੁਰਸੀਆਂ ਇੱਥੇ ਰਖਾਓ, ਆਲਰੇਡੀ ਕਈ ਵਾਰ ਰਸ਼ ਹੁੰਦਾ। ਹੁਣ ਇਹ ਸਾਰੀਆਂ ਗੱਲਾਂ ਕਿਉਂ ਕਹਿ ਪਾਉਂਦੇ ਹਾਂ?
ਹਾਂ, ਨਾਲੇ ਇੱਕ ਜਾਣਾ ਕਿਵੇਂ ਕਰੂਗਾ ਇੰਨਾ ਕੁਛ? ਹਾਂ।
ਕਿਉਂਕਿ ਮਨ ਦੀ ਬਾਉਂਡਰੀ ਹੈ ਨਹੀਂ।
ਹਾਂ,
ਅਸੀਂ ਇਸ ਗੱਲ ਤੋਂ ਫਰੀ ਹਾਂ ਕਿ ਦੂਸਰਾ ਸਾਡੇ ਬਾਰੇ ਕੀ ਸੋਚਦਾ, ਉਹ ਉਹਦੀ ਸੋਚ ਹੈ।
ਉਹੀ ਸਲੋਗਨ ਆ, ਸਭ ਸੇ ਬੜਾ ਰੋਗ ਕਿਆ ਕਹੇਂਗੇ ਲੋਕ, ਉਹ ਤੋਂ ਅਸੀਂ ਉਹ ਵਰਤ ਚੁੱਕੇ।
ਅਸੀਂ ਵੇਖਣਾ ਕਿ ਜੋ ਅਸੀਂ ਗੱਲ ਕਹਿ ਰਹੇ ਹਾਂ। ਹਾਂ, ਸੋ ਇੱਕ ਇੱਦਾਂ ਦੀਆਂ ਗੱਲਾਂ ਬਾਤਾਂ ਜੀ ਅਸੀਂ ਕਰਦੇ ਰਹਿੰਦੇ ਹਾਂ। ਸੋਚਿਆ ਅੱਜ ਗੁਰਜੰਟ ਸਿੰਘ ਕਹਿੰਦਾ ਦੱਸੋ ਜੀ, ਮੇਰੇ ਖਿਆਲ 'ਚ ਹੋਪਫੁਲੀ ਗੁਰਜੰਟ ਸਿੰਘ ਤੁਹਾਨੂੰ ਆਨਸਰ ਮਿਲ ਗਿਆ ਜੀ। ਸਮਾਜ ਜ਼ਿੰਮੇਵਾਰ ਆ ਇਹਦੇ ਲਈ ਕਾਫੀ ਵੱਡੀ ਗਿਣਤੀ ਦੇ ਵਿੱਚ। ਜਦੋਂ ਅਸੀਂ ਸਮਾਜ ਦੇ ਵਿੱਚ
ਸਮਾਜ ਇਹਦੇ ਤੇ ਇੱਕ ਚੁਟਕਲਾ ਆ, ਮੈਂ ਤੁਹਾਨੂੰ ਹੁਣ ਸੁਣਾਉਣੀ ਆ। ਕਹਿੰਦੇ ਇੱਕ ਵਾਰ ਟ੍ਰੇਨ ਦੇ ਵਿੱਚ ਇੱਕ ਯਾਤਰੀ ਸੀ, ਤਾਂ ਦੂਜਿਆਂ ਨੂੰ ਕਹਿੰਦਾ ਵੀ ਮੈਂ ਫਲਾਨੇ ਸਟੇਸ਼ਨ ਤੇ ਉਤਰਨਾ। ਉਹ ਕਹਿੰਦੇ ਵੀ ਗੱਡੀ ਉੱਥੇ ਰੁਕਦੀ ਨਹੀਂ, ਹਾਂ ਪਰ ਹੌਲੀ ਜ਼ਰੂਰ ਹੁੰਦੀ ਆ, ਵੀ ਜੇ ਤੂੰ ਉਤਰਨਾ ਹੀ ਆ ਇੱਦਾਂ ਕਰ ਵੀ ਦਰਵਾਜ਼ੇ ਦੇ ਵਿੱਚ ਖੜ੍ਹ, ਸਮਾਨ ਰੱਖ, ਜਿਉਂ ਹੀ ਹੌਲੀ ਹੋਈ ਗੱਡੀ ਫਟਾਫਟ ਉੱਤਰ ਜੀ ਤੇ ਮੂੰਹ ਉਧਰ ਨੂੰ ਹੀ ਰੱਖੀ ਜਿੱਧਰ ਨੂੰ ਗੱਡੀ ਜਾ ਰਹੀ ਹੈ, ਥੋੜ੍ਹਾ ਜਿਹਾ ਭੱਜ ਲਈ ਨਾਲ ਵੀ ਤਾਂ ਕਿ ਡਿੱਗ ਨਾ ਜਾਵੇ ਜਾਂ ਇੱਕਦਮ ਬ੍ਰੇਕ ਨਹੀਂ ਲੱਗਦੇ। ਉਹ ਕਹਿੰਦਾ ਠੀਕ ਆ, ਤੇ ਉਹ ਉੱਤਰ ਗਿਆ ਜਿੱਥੇ ਗੱਡੀ ਹੌਲੀ ਹੋਈ। ਜਦ ਹੁਣ ਉਹ ਭੱਜਿਆ ਜਾਂਦਾ ਸੀ ਤਾਂ ਅਗਲੇ ਡੱਬੇ ਵਾਲਿਆਂ ਨੇ ਸੋਚਿਆ ਵੀ ਇਹਨੇ ਚੜ੍ਹਨਾ, ਅਗਲੇ ਵਾਲਿਆਂ ਨੇ ਮੂਹਰੇ ਹੋ ਕੇ ਉਹਨੂੰ ਵਿੱਚ ਚਾੜ ਲਿਆ। ਉਹ ਕਹਿੰਦੇ ਅਗਲੇ ਵਾਲੇ ਕਹਿੰਦੇ ਵੀ ਸ਼ੁਕਰ ਆ ਦੇਖ ਲੈ ਤੈਨੂੰ ਗੱਡੀ ਮਿਲ ਗਈ ਹੈ। ਕਹਿੰਦਾ ਭਾਈ ਮੈਂ ਤਾਂ ਉਤਰਿਆ ਸੀ। ਸੋ ਸਮਾਜ ਆ ਕੁਛ ਕਰ ਦਿੰਦਾ ਕਈ ਵਾਰ।
ਸੋ ਭਾਈ ਸੁਚੇਤ ਰਹਿਣਾ ਸਾਡੀ ਜ਼ਿੰਮੇਵਾਰੀ ਆ, ਤਾਂ ਜੀਵਨ ਸਾਡਾ।
ਹਾਂ, ਸਾਡੇ ਜ਼ਿੰਮੇਵਾਰੀ।
ਤੇ ਮੈਂ ਇਹ ਗੱਲ ਕਹੂੰਗਾ, ਆਪਣੀ ਸੰਗਤ ਨੂੰ ਜ਼ਰੂਰ ਪਛਾਣੋ। ਜਿਹੜੀ ਸੰਗਤ ਸਾਨੂੰ ਜ਼ਿੰਦਗੀ ਦੇ ਵਿੱਚ ਮੁਸੀਬਤਾਂ 'ਚ ਪਾ ਰਹੀ ਹੈ, ਉਹ ਤੋਂ ਥੋੜ੍ਹਾ ਜਿਹਾ ਹਟ ਕੇ ਕੁਛ ਹੋਰ ਸੰਗਤ ਲੱਭੋ ਜਿੱਥੇ ਤੁਹਾਡੇ ਮਨ ਦੀ ਬਾਉਂਡਰੀ ਟੁੱਟੇ, ਮਨ ਦੀਆਂ ਦਿੱਕਤਾਂ ਕੱਢਣ, ਤੁਸੀਂ ਅੱਗੇ ਵੱਧ ਸਕੋ। ਇਹੋ ਜਿਹੀਆਂ ਗੱਲਾਂ ਬਾਤਾਂ ਅਸੀਂ ਕਰਦੇ ਰਹਿੰਦੇ ਹਾਂ ਜੀ। ਚਲੋ ਤੁਹਾਡੇ ਨਾਲ ਵੀ ਸਾਂਝ ਪਾ ਲਈ, ਤੁਸੀਂ ਵੀ ਆਪਣਾ ਜਿਹੜਾ ਮੈਸੇਜ ਆ, ਸੁਨੇਹਾ ਸਾਡੇ ਨਾਲ ਸਾਂਝਾ ਕਰਦਾ ਰਿਹਾ ਕਰੋ। ਅਤੇ ਮੇਰੇ ਖਿਆਲ 'ਚ ਫਤਿਹ।
ਲਓ ਜੀ, ਪੱਖੀ ਦੀ ਝੱਲ ਮਾਰੋ ਫਿਰ ਹੁਣ।
ਹਾਂ, ਲਓ ਜੀ, ਪੱਖੀ ਦੇਣ ਝੱਲ ਮਾਰਦਾ ਜੀ। ਹੁਣ ਗੁਰਜੰਟ ਸਿੰਘ ਵੀ ਵਿਹਲਾ ਹੋ ਗਿਆ ਤੇ Harminder Kaur ਵੀ ਬਹਿ ਗਈ, ਕਿਉਂਕਿ ਪੱਖੀ ਦਾ ਕਾਰਨ ਇੱਕ ਹੋਰ ਵੀ ਆ ਜੀ, ਇਹਨੇ ਪੱਖਾ ਨਹੀਂ ਚਲਾਉਣ ਦਿੱਤਾ ਸਾਨੂੰ।
ਹੋਰ।
ਇਹ ਕਹਿੰਦਾ ਪੱਖਾ ਨਹੀਂ ਚੱਲੂਗਾ ਰਿਕਾਰਡਿੰਗ ਵੇਲੇ, ਤੁਸੀਂ ਪੱਖੀ ਦੀ ਵਰਤੋਂ ਕਰ ਸਕਦੇ ਹੋ।
ਹਾਂਜੀ ਹਾਂ।
ਸੋ ਇਹ ਹਾਸੇ ਖੇਡੇ, ਪਰਮਾਤਮਾ ਕਰੇ ਤੁਹਾਡੇ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਖੁਸ਼ਹਾਲੀ ਆਵੇ, ਪਰ ਖੁਸ਼ਹਾਲੀ ਲਿਆਉਣਾ ਤੁਹਾਡੀ ਜ਼ਿੰਮੇਵਾਰੀ ਹੈ।
ਹਾਂਜੀ ਹਾਂ।
ਪਰਮਾਤਮਾ ਹਰ ਵਕਤ ਤੁਹਾਨੂੰ ਖੁਸ਼ਹਾਲ ਕਰਨ ਲਈ ਤਿਆਰ ਬਰ ਤਿਆਰ ਬੈਠਾ ਹੈ। ਆਪਣੇ ਮਨ ਦੇ ਦਰਵਾਜ਼ੇ ਖੋਲੋ, ਖੁਸ਼ਹਾਲੀ ਸਦਾ ਬਸਰ ਜਾਵੇਗੀ।
ਆਪਣੀ ਆਪਣੀ ਜ਼ਿੰਮੇਵਾਰੀ ਚੱਕੋ, ਜੇ ਕੁਝ ਗਲਤ ਵੀ ਹੋ ਰਿਹਾ ਤਾਂ ਜ਼ਿੰਮੇਵਾਰੀ ਕਬੂਲੋ।
ਬਿਲਕੁਲ ਕਬੂਲੋ, ਕੁਛ ਗਲਤ ਸਾਡੇ ਕੋਲੋਂ ਹੋ ਰਿਹਾ, ਜਿਉਣ ਢੰਗ 'ਚ ਤਬਦੀਲੀ ਲੈ ਕੇ ਆਓ, ਖੁਸ਼ਹਾਲੀ ਬਿਲਕੁਲ ਆ ਜਾਏਗੀ।
ਹਾਂਜੀ ਹਾਂ।
ਨਿਮਰਤਾ, ਪ੍ਰੇਮ, ਸਦਭਾਵ, ਇਹ ਉਹ ਗੁਣ ਨੇ ਜਿਹੜੇ ਤੁਹਾਨੂੰ ਸੁਖੀ ਕਰਦੇ ਨੇ। ਇਹ ਈਗੋ ਨੇ ਤੁਹਾਨੂੰ ਸੁਖੀ ਨਹੀਂ ਕਰਨਾ, ਜਿੱਦਾਂ ਨੇ ਤੁਹਾਨੂੰ ਸੁਖੀ ਨਹੀਂ ਕਰਨਾ। ਜਿਉਂਦੇ ਵਸਦੇ ਰਹੋ ਜੀ। ਬਹੁਤ ਬਹੁਤ ਮਿਹਰਬਾਨੀ। ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।